ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਦੇਖਣ ਲਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜੂਗੀ। ਅੱਗੇ ਹੈਗੀ ਹੈ ਜੀ 11-6 ਦੀ ਟਰਾਲੀ ਸੇਲ ਵਾਸਤੇ ਜੀ। 11-6 ਜੈਕ ਵਾਲੀ ਟਰਾਲੀ, ਪੰਪ ਵਾਲੀ ਟਰਾਲੀ ਹੈ ਜੀ ਤੇ 2.25 ਵਾੜ ਹੈ ਜੀ, 11 ਫੁੱਟੀ ਹੈ ਜੀ। ਤੇ ਬਾਕੀ ਗੱਲ ਕਰਦੇ ਹਾਂ ਗਾਡਰਾਂ ਦੀ। ਸਭ ਤੋਂ ਪਹਿਲਾਂ ਗਾਡਰ ਇਹਦੇ ਲੱਗੇ ਆ ਜੀ 8-4 ਦੇ ਸਾਹਿਲ ਦੇ ਗਾਡਰ ਲੱਗੇ ਹੋਏ ਆ, ਪੂਰੇ ਭਾਰੇ ਗਾਡਰ ਆ ਜੀ। ਵੇਖ ਲਓ ਤੁਸੀਂ, 4 ਤੇ 8, 8-4 ਦੇ ਗਾਡਰ ਆ ਜੀ ਤੇ ਪੂਰੇ ਚੌੜੇ ਗਾਡਰ ਤੇ ਹੈਵੀ ਵਜਨ ਵਾਲੇ ਗਾਡਰ ਆ ਜੀ, ਬਹੁਤ ਭਾਰੀ ਚਾਸੀ ਆ। ਤੇ ਬਾਕੀ ਟਰਾਲੀ ਤੁਸੀਂ ਵੇਖ ਲਓ, ਉੱਤੇ ਵਿੱਡ ਲੱਗਿਆ ਹੋਇਆ ਸਟੀਲੀ ਜਾਲੀ ਵਾਲਾ ਜੀ, ਸਟੀਲੀ ਜਾਲੀ ਵਾਲਾ 2.5 ਫੁੱਟ ਵਿੱਡ ਆ ਜੀ, 3 ਫੁੱਟ ਵਿੱਡ ਸਾਰਾ ਸਟੀਲੀ ਜਾਲੀ 2.5 ਫੁੱਟ ਲੱਗੀ ਹੋਈ ਹੈ ਜੀ। ਤੇ ਬਾਕੀ ਨਵੇਂ ਡਿਜ਼ਾਈਨ 'ਚ ਬਣੀ ਹੋਈ ਆ, ਦੇਖ ਲਓ। ਤੇ ਬਾਕੀ ਜੇ ਗੱਲ ਕਰੀਏ ਆਪਣੇ ਚਾਦਰ ਦੀ ਜੀ, ਚਾਦਰ ਲੱਗੀ ਹੋਈ ਹੈ ਜੀ 12 ਗੇਜ ਸਾਈਡਾਂ ਤੇ ਜੀ, ਟਾਟਾ ਦੀ ਚਾਦਰ ਲੱਗੀ ਹੋਈ ਹੈ ਸਾਰੀ ਤੇ 10 ਗੇਜ ਦਾ ਫਰਸ਼ ਆ ਜੀ। ਤੇ 3 ਸੂਤ ਦੀ ਪੱਤੀ ਲੱਗੀ ਹੋਈ ਹੈ ਜੀ, ਮੋਟੀ ਫੱਟੀ 3 ਸੂਤ ਦੀ ਲੱਗੀ ਹੈ, ਵੇਖ ਲਓ। ਤੇ ਬਾਕੀ ਗੱਲ ਕਰੀਏ ਚੈਨਰਾਂ ਦੀ, ਤੇ ਆਮ ਇਹਦੇ 15 ਚੈਨਰ ਆ ਜੀ ਸਾਰੇ ਟਰਾਲੀ 'ਚ, ਆਮ 13 ਚੈਨਰ ਲੱਗੇ ਹੁੰਦੇ ਆ। ਇਹਦੇ ਆਮ ਟਰਾਲੀਆਂ ਨਾਲੋਂ 2 ਚੈਨਰ ਵੱਧ ਆ ਜੀ। ਅਗਲੇ ਪਾਸੇ ਆਮ 6 5 ਡੱਬੇ ਬਣੇ ਹੁੰਦੇ, ਇਹਦੇ 6 ਡੱਬੇ ਬਣੇ ਹੋਏ ਆ। ਇੱਕ ਚੈਨਰ ਅੱਗੇ ਵੱਧ ਆ ਜੀ, ਇੱਕ ਵਿਚਾਲੇ ਚੈਨਰ ਵੱਧ ਆ ਜੀ। 2 ਚੈਨਰ ਆਮ ਟਰਾਲੀਆਂ ਨਾਲੋਂ 9-9 ਇੰਚ ਤੇ ਚੈਨਰ ਆ ਜੀ, ਆਮ 11 ਇੰਚ ਤੇ ਹੁੰਦੇ ਆ, ਵੇਖ ਲਓ 9-9 ਇੰਚ ਤੇ। ਚਾਦਰ ਨਹੀਂ ਲਿਫਦੀ ਇਹਦੇ ਨਾਲ, ਜਿੰਨਾ ਮਰਜ਼ੀ ਆਪਾਂ ਵਜਨ ਪਾ ਸਕਦੇ ਹਾਂ। ਤੇ ਗੱਲ ਕਰੀਏ ਆਪਣੇ ਕੜੇ ਵਾਲੇ ਰਿਮ ਆ ਜੀ, ਰਿਮ ਵੇਖ ਲਓ ਪੂਰੇ ਹੈਵੀ ਵਜਨ ਵਾਲੇ ਇਹ ਰਿਮ ਆ ਜੀ ਤੇ 50-50 ਕਿਲੋ ਦਾ ਰਿਮ ਹੈਗਾ ਇਹ ਤੇ ਪੂਰੀ ਭਾਰੀ ਪਲੇਟ ਵਾਲਾ ਵਜਨ ਵਾਲਾ ਰਿਮ ਆ ਜੀ। ਤੇ ਗੱਲ ਕਰੀਏ ਟਾਇਰਾਂ ਦੀ, 1020 ਦੇ ਮੋਟੀ ਗੁੱਡੀ ਵਾਲੇ ਟਾਇਰ ਆ ਜੀ। ਤੇ ਵੇਖ ਲਓ 50% ਟਾਇਰਾਂ ਦੀ ਕੰਡੀਸ਼ਨ ਪਈ ਆ, ਬੇਦਾਗ ਟਾਇਰ ਆ ਜੀ, ਬਿਲਕੁਲ ਬੇਦਾਗ ਟਾਇਰ ਆ, ਕੋਈ ਟਾਇਰ ਸੁੱਕੇ ਨਹੀਂ ਗੇ, ਬਿਲਕੁਲ ਉੱਚੇ ਮਾਡਲ ਟਾਇਰ ਆ ਜੀ। ਤੇ ਅੱਗੇ ਆ ਜਾਓ ਡਾਲੇ ਤੇ ਜੀ, ਡਾਲਾ ਖੁੱਲਦਾ ਇਹਦਾ ਸਾਈਡ ਤੇ ਜੀ, ਸਾਈਡ ਤੇ ਤੁਹਾਨੂੰ ਡਾਲਾ ਖੁੱਲਦਾ ਇੱਕ ਪਾਸੇ ਨੂੰ ਸਾਰਾ। ਤੇ ਬਾਕੀ ਵਿੱਚੋਂ ਤੁਹਾਨੂੰ ਫੋਟੋ ਵਿਖਾ ਦਿੰਦੇ, ਬਿਨਾਂ ਜੋੜ ਤੋਂ ਫਰਸ਼ ਆ ਜੀ 10 ਗੇਜ ਦਾ, ਟਾਟਾ ਦਾ ਫਰਸ਼ ਆ ਜੀ, ਟਾਟਾ ਦੀਆਂ ਮੋਹਰਾਂ ਵਾਲੀ ਚਾਦਰ ਆ ਜੀ ਸਾਰੀ। ਤੇ ਬਾਕੀ ਵੇਖ ਲਓ ਕੋਈ ਜੋੜ ਨਹੀਂ, ਕੋਈ ਲਿਫਿਆ ਨਹੀਂ, ਕੋਈ ਦਬਿਆ ਨਹੀਂ ਫਰਸ਼ ਜੀ। ਤੇ ਡਾਲਾ ਵੇਖ ਲਓ ਜੀ, ਡਾਲਾ ਖੁੱਲਦਾ ਜੀ ਸਾਈਡ ਤੇ। ਬਾਕੀ ਗੁਰੂ ਸਾਹਿਬ ਏਰੀਏ ਦੀ ਬਣੀ ਹੋਈ ਟਰਾਲੀ ਹੈ ਜੀ ਤੇ ਜਗਤ ਸਿੰਘ ਮਿਸਤਰੀ ਦੀ ਤੇ ਗੁਰੂ ਹਰਸਹਾਏ ਦੀ ਬਣੀ ਟਰਾਲੀ ਹੈ ਜੀ ਇਹ। ਤੇ ਬਾਕੀ ਟਰਾਲੀ ਦੇ ਹਿੱਸੇ ਦੀ ਗੱਲ ਕਰ ਲਈਏ, ਸਹੀ 4 ਇੰਚੀ ਹਿੱਸਾ ਜੀ, ਆਮ 3.5 ਨੂੰ ਵੀ ਲੋਕ 4 ਇੰਚੀ ਕਹੀ ਜਾਂਦੇ ਆ, ਇਹ ਮਿਣਤੀ 'ਚ ਵੀ 4 ਇੰਚੀ ਹਿੱਸਾ ਜੀ, ਭਾਵੇਂ ਤੁਸੀਂ ਆ ਕੇ ਮਿਣ ਸਕਦੇ ਹੋ, 4 ਕਿਹਾ ਤਾਂ 4 ਹੀ ਨਿਕਲੂਗਾ। ਹਾਂ, ਜੇ 3.5 ਹੋਵੇ ਤਾਂ ਆਪਾਂ 3.5 ਹੀ ਆਖੀਦਾ ਜੀ। ਤੇ ਬਾਕੀ ਇਹ ਚੌੜਾਈ ਦੀ ਗੱਲ ਕਰੀਏ, ਚੌੜਾਈ ਵੀ 59-60 ਇੰਚ ਪੂਰਾ ਚੌੜਾ ਜੀ। ਬਾਕੀ ਤੁਸੀਂ ਟਾਇਰਾਂ ਦੀ ਦੇਖ ਹੀ ਸਕਦੇ ਹੋ, ਟਾਇਰ ਕੰਨੀਆਂ ਤੇ ਆ ਪੂਰੇ, ਆਮ ਨਹੀਂ ਤਾਂ ਭੀੜੇ ਹਿੱਸੇ ਹੁੰਦੇ ਆ, ਟਰਾਲੀ ਪਲਟਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ ਜੀ। ਵੇਖ ਲਓ ਤੁਸੀਂ ਪੂਰੇ ਐ ਇਹ ਟਰੈਕਟਰ ਦੀ ਲੀਹ 'ਚ ਹੀ ਆਉਣਗੇ, ਜੇ ਆਪਾਂ ਕੋਈ ਗਿੱਲੇ 'ਚ ਵੀ ਵੱਢਦੇ ਆ, ਕੋਈ ਮੱਕੀ ਦੇ ਅਚਾਰ 'ਚ ਚਲਾਉਣੇ ਆ ਟਰਾਲੀ, ਇਹ ਟਰੈਕਟਰ ਵਾਲੀਆਂ ਲੀਹਾਂ ਦੇ ਵਿੱਚ ਹੀ ਟਾਇਰ ਆਉਂਦੇ ਆ ਜੀ। ਤੇ ਬਾਕੀ ਟਰਾਲੀ ਟਰੈਕਟਰ ਦਾ ਜ਼ੋਰ ਬਿਲਕੁਲ ਨਹੀਂ ਲਵਾਊਗੀ ਜੀ।
ਜਿਹੜੇ ਆਪਣੇ ਭੀੜੇ ਹਿੱਸੇ ਹੁੰਦੇ ਆ ਜੀ, ਉਹ ਫਿਰ ਨਵੀਂ ਲੀਹ ਬਣਾਉਂਦੇ ਆ, ਉਸ ਕਰਕੇ ਆਪਣੇ ਟਰਾਲੀ ਟਰੈਕਟਰ ਨੂੰ ਖਿੱਚਣ 'ਚ ਪੂਰਾ ਜ਼ੋਰ ਲੱਗਦਾ ਜੀ। ਤੇ ਬਾਕੀ ਹੱਬਾਂ ਹੁੱਬਾਂ ਵੀ ਪੂਰੀਆਂ ਟਾਟਾ ਦੀਆਂ ਭਾਰੀ ਹੱਬਾਂ ਜੀ, ਹੱਬਾਂ ਵੇਖ ਲਓ, ਨੇੜਿਓਂ ਹੱਬਾਂ ਵਿਖਾ ਦਿੰਦੇ ਤੁਹਾਨੂੰ। ਤੇ ਕੜੇ ਵਾਲੇ ਰਿਮ ਆ ਜੀ, ਤੇ 8 ਨਟੀ ਹੱਬ ਆ ਜੀ। ਤੇ ਗੱਲ ਕਰੀਏ ਆਪਣੇ ਪੰਪ ਦੀ, ਪੰਪ ਤੁਹਾਨੂੰ ਦਿਖਾ ਦਿੰਦੇ, ਧੀਮਾਨ ਦਾ ਪੰਪ ਲੱਗਿਆ ਹੋਇਆ, 2 ਸਟ੍ਰੋਕ ਹੈ ਜੀ, ਹਾਈ ਸਪੀਡ, ਛੇਤੀ ਚੱਕਣ ਵਾਲਾ ਤੇ ਆਪਣਾ ਛੇਤੀ ਸਿੱਟਣ ਵਾਲਾ ਪੰਪ ਆ। ਗਾਂਹ ਤੂੜੀ ਦੇ ਸੀਜ਼ਨ ਦੇ ਵਿੱਚ ਚੱਲ ਟਰਾਲੀਆਂ ਚੱਲਣਗੀਆਂ ਤੇ ਛੇਤੀ ਚੱਕਣ ਤੇ ਛੇਤੀ ਸਿੱਟਣ ਵਾਲਾ ਜੀ। ਬਾਕੀ ਟਾਇਰਾਂ ਦੀ ਗੁੱਡੀ ਵੀ ਵੇਖ ਸਕਦੇ ਹੋ, ਬੇਦਾਗ ਟਾਇਰ ਆ ਜੀ, ਪੂਰੀ ਗੁੱਡੀ ਪਈ ਹੈ ਜੀ ਟਾਇਰਾਂ ਦੀ, ਟਾਇਰ ਨਹੀਂ ਮਰਦੇ, ਜਿੰਨਾ ਮਰਜ਼ੀ ਤੁਸੀਂ ਵਜਨ ਪਾ ਸਕਦੇ ਹੋ। ਬਾਕੀ ਕੀਮਤ ਦੀ ਗੱਲ ਕਰੀਏ ਜੀ, ਕੀਮਤ ਹੈਗੀ ਹੈ ਜੀ 1,32,000 ਰੁਪਈਆ ਇਸ ਟਰਾਲੀ ਦੀ ਕੀਮਤ ਹੈ ਜੀ। ਮੁਕਤਸਰ ਏਰੀਏ ਵਿੱਚ ਖੜ੍ਹੀ ਆ, ਪਿੰਡ ਮੁਕੰਦ ਸਿੰਘ ਵਾਲਾ ਜੀ। ਬਾਕੀ ਸੰਪਰਕ ਨੰਬਰ ਵੀ ਦਿੰਨੇ ਆ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, 4000 ਰੁਪਈਆ ਉਹਨੂੰ ਮਾਣ ਤਾਨ ਪੂਰਾ ਕੀਤਾ ਜਾਊ ਵੀਰਾਂ ਵੱਲੋਂ। ਆਪਣੇ ਚੈਨਲ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਓ ਜੀ। ਤੇ ਸੰਪਰਕ ਨੰਬਰ ਨੋਟ ਕਰ ਲਓ ਜੀ, 94788 86538। ਇਸ ਨੰਬਰ ਤੇ ਸੰਪਰਕ ਕਰਕੇ ਇਸ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਹੁੱਕ ਦੀ ਗੱਲ ਰਹਿ ਗਈ ਸੀ, ਹੁੱਕ ਇਹਦੇ ਮੋਟੀ 3 ਇੰਚੀ ਹੁੱਕ ਪਈ ਹੋਈ ਹੈ ਜੀ, ਪੂਰੀ ਭਾਰੀ ਹੁੱਕ, ਮਸ਼ੀਨੀ ਹੁੱਕ ਆ ਜੀ। ਤੇ ਬਾਕੀ ਵੇਖ ਲਓ ਟਰਾਲੀ ਸਾਰੇ 2K ਦਾ ਰੰਗ, ਚੰਗਾ ਰੰਗ ਕੀਤਾ ਹੋਇਆ, ਰੰਗ ਵੀ 4-5 ਸਾਲ ਕਿਤੇ ਨਹੀਂ ਜਾਂਦਾ ਇਹਦਾ ਟਰਾਲੀ ਦਾ। ਤੇ ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।